ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਨੌਵੀਂ ਚੱਲੀ। ਦੋਹਰਾ। ਦੂਜੇ ਦਿਨ ਪ੍ਰਭਾਤ ਮੇ ਲਾਗਿਓ ਬੜੋ ਬਿਦਾਨ, ਸ੍ਰੀ ਗੁਰੂ ਸਾਹਿਬ ਆਏ ਕੇ ਬੈਠੇ ਪਰਮ ਸੁਜਾਨ। ਸ੍ਰੀ ਗੁਰੂ ਮਹਾਰਾਜ ਜੀ ਕੇ ਚਰਨੋਂ ਮੇ ਸਿੰਘਾਂ ਸਿੱਖਾਂ ਸੰਗਤਾਂ ਮਸਤਕ ਰੱਖ ਹੱਥ ਜੋੜ ਬੇਨਤੀ ਕਰੀ, ਜੀ ਸਾਨੂੰ ਉਸ ਨਿਰੰਕਾਰ ਦੀ ਜੋਤ ਦਾ ਦਰਸ਼ਨ ਕਰਾਓ, ਜਿਸ ਜੋਤ ਦਾ ਦਰਸ਼ਨ ਸ੍ਰੀ ਗੁਰੂ ਨਾਨਕ ਜੀ ਨੇ ਭਾਈ ਬਾਲੇ ਔਰ ਮਰਦਾਨੇ ਨੂੰ ਨਾਲ ਲੈ ਕੇ ਕਰਾਇਆ ਸੀ। ਤਾਂ ਸ੍ਰੀ ਗੁਰੂ ਜੀ ਹੁਕਮ ਕੀਤਾ, ਤੁਸੀਂ ਕੇਸਾਂ ਸਮੇਤ ਠੰਡੇ ਜਲ ਨਾਲ ਇਸ਼ਨਾਨ ਕਰੋ। ਸਿੱਖ ਸਿੱਖਣੀਆਂ ਅੱਛੇ ਅੱਛੇ ਬਸਤਰ ਸਮੇਤ ਕੜਾਹ ਪ੍ਰਸ਼ਾਦ ਕਰਵਾ ਕਰ ਬਾਣੀ ਪੜ੍ਹੋ ਪ੍ਰੇਮ ਸੰਯੁਕਤ। ਤਾਂ ਸਭਨਾਂ ਆਗਿਆ ਮਾਨੀ। ਸ੍ਰੀ ਗੁਰੂ ਜੀ ਸਭਨਾਂ ਦੀ ਤਨਖਾਹ ਬਖਸ਼ਾਈ। ਸਿੰਘ ਸਿੰਘਣੀਆਂ ਹੱਥ ਜੋੜ ਕੇ ਮਨ ਲਗਾ ਕਰ ਸ੍ਰੀ ਗੁਰੂ ਜੀ ਕਾ ਧਿਆਨ ਲਗਾਏ ਕਰ ਬੈਠੇ। ਸ੍ਰੀ ਗੁਰੂ ਜੀ ਨੇ ਐਸੀ ਜੋਤ ਦਿਖਾਈ ਕਿ ਕਰੋੜ ਬਿਜਲੀ ਜੈਸਾ ਤੇਜ ਹੈ। ਗੁਰੂ ਜੀ ਤਦੋਂ ਇੱਕ ਪਾਸੇ ਹੀ ਸਿੱਖਾਂ ਕੋ ਬੁਲਾਇਆ ਔਰ ਆਗਿਆ ਕਰੀ, ਜੋਤ ਦੇ ਪਾਸੋਂ ਹੋ ਕੇ ਲੰਘ ਆਓ। ਸੰਤ ਖਾਲਸਾ ਲੰਘ ਗਿਆ। ਕਈਆਂ ਦੇ ਕੱਪੜੇ ਚਿੱਟੇ ਹੀ ਰਹੇ, ਕਈਆਂ ਦੇ ਕਾਲੇ ਹੋ ਗਏ, ਕਈਆਂ ਦੇ ਸੜ ਗਏ। ਸਿੰਘਾਂ ਹੱਥ ਜੋੜ ਕੇ ਅਰਜ਼ ਕਰੀ, ਹੇ ਗੁਰੂ ਜੀ, ਕੱਪੜਿਆਂ ਦੀ ਵਾਰਤਾ ਦੱਸੋ। ਜਦ ਤਾਈਂ ਦੇਹ ਵਿੱਚ ਆਤਮਾ ਹੈ, ਤਦ ਤਾਈਂ ਹੱਥਾਂ ਦਾ ਦਾਨ ਕੀਤਾ ਅੱਗੋਂ ਮਿਲਦਾ ਹੈ। ਇਹੋ ਪਵਿੱਤਰ ਪਾਉਣਾ ਹੈ। ਹੱਥਾਂ ਦਾ ਦਾਨ ਦੇਣਾ, ਕੰਨੀਂ ਜਸ ਸੁਣਨਾ, ਇਹੀ ਦੁਰਲੱਭ ਹੈ। ਪਰਮੇਸ਼ਵਰ ਅਕਾਲ ਪੁਰਖ ਅਸਥੂਲ ਸੂਖਮ ਰੂਪ ਧਾਰ ਕੇ ਸੁਖ ਦੇਤਾ ਹੈ, ਜੈਸੇ ਪੌਣ ਸੂਖਮ ਰੂਪ ਧਾਰ ਕੇ ਸੁਖ ਦੇਤੀ ਹੈ, ਦੁੱਖ ਵੀ ਦੇਤੀ ਹੈ। ਬਚਨ ਕੀਤਾ, ਸਤਿਗੁਰ ਬਿਨਾ ਹੋਰ ਕੱਚੀ ਹੈ ਬਾਣੀ, ਕਦੇ ਕੱਚੇ ਸੁਣਦੇ ਕੱਚੇ ਕੱਚੀ ਆਖੇ ਵਖਾਣੀ। ਜਿਨ੍ਹਾਂ ਨੇ ਗੁਰੂ ਕੀ ਬਾਣੀ ਪੜ੍ਹ ਕੇ ਹੋਰਨਾਂ ਸ਼ਸਤਰਾਂ ਥੀ ਕਥਨ ਸੁਣ ਕੇ ਮਨਨ ਕੀਏ ਹੈ ਔਰ ਕੁੱਠਾ ਆਦਿਕ ਖਾਂਦੇ ਹੈ, ਮੜੀ ਗੋਰ ਕਬਰ ਕੋ ਪੂਜਦੇ ਹੈ, ਕੁੜੀ ਮਾਰ ਨੜੀ ਮਾਰ ਕੋ ਦਾਨ ਦਿੰਦੇ ਹੈ, ਉਹਨਾਂ ਦੇ ਕੱਪੜੇ ਸੜ ਗਏ ਹੈ। ਜਿਹੜੇ ਬਾਹਰੋਂ ਗੁਰੂ ਕੇ ਸਿੰਘ ਕਹਾਉਂਦੇ ਹੈ ਔਰ ਭਗਵਤ ਗਰੜ ਪੁਰਾਣ ਆਦਿਕ ਸੇ ਆਪਣੀ ਮੁਕਤੀ ਚਾਹੁੰਦੇ ਹੈ, ਉਹਨਾਂ ਦੇ ਕੱਪੜੇ ਕਾਲੇ ਪਏ ਹਨ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਰ ਭਰੋਸਾ ਕੀਆ ਹੈ, ਹੋਰ ਪਰ ਭਰੋਸਾ ਨਹੀਂ ਕੀਆ, ਉਹਨਾਂ ਦੇ ਕੱਪੜੇ ਚਿੱਟੇ ਹੈ। ਜੈਸੇ ਹਿੰਦੂ ਮਤ ਵਾਲੇ ਆਪਣੇ ਮੰਤਰ ਸ਼ਬਦ ਪੜ੍ਹਦੇ ਹੈ ਔਰ ਤੈਸੇ ਸਿੰਘਾਂ ਕੋ ਹੁਕਮ ਹੈ ਹਿੰਦੂ ਦੇ ਕਰਮ ਤਿਆਗ ਦੇਣ, ਕਿਸੇ ਬ੍ਰਾਹਮਣ ਹਿੰਦੂ ਕੋ ਛੋੜ ਦੂਸ਼ਣਾ ਲੱਗੇ। ਉਹ ਸਿੰਘਾਂ ਪਾਸੋਂ ਸ਼ੁੱਧ ਹੋਣ ਦੀ ਲੋੜ ਨਹੀਂ ਰੱਖਦੇ, ਕਿਸੇ ਗੁਰਦੁਆਰੇ ਨਹੀਂ ਜਾਂਦੇ। ਸਿੱਖਾਂ ਪੁੱਛਿਆ, ਗੁਰੂ ਜੀ, ਐਸੀ ਸ਼ਕਤੀ ਕਿਸ ਤਰ੍ਹਾਂ ਪ੍ਰਾਪਤ ਹੋਈ ਹੈ, ਸਾਨੂੰ ਉਪਾਅ ਦੱਸੋ ਜੀ।
ਤਾਂ ਗੁਰੂ ਜੀ ਬਚਨ ਕੀਤਾ, ਜਿਨ੍ਹਾਂ ਉਦਮ ਕੀਤਾ ਹੈ ਅਤੇ ਨਾਮ ਜਪਿਆ ਹੈ, ਉਹਨਾਂ ਤੋਂ ਇੰਦਰਪੁਰੀ, ਸੱਤ ਪਤਾਲ, ਸਮੁੰਦਰ ਦੂਰ ਨਹੀਂ। ਸਿੰਘੋ, ਤੁਸੀਂ ਹਠ ਧਾਰ ਕੇ ਜਿਸ ਕਾਰਜ ਨੂੰ ਲੱਗੋਗੇ, ਸਿੱਧ ਕਰ ਲਓਗੇ। ਭਜਨ ਦੇ ਪ੍ਰਤਾਪ ਕਰਕੇ ਨਾਮ ਜਪੋ ਸ਼੍ਰੀ ਮੁਖਵਾਕ, ਨਾਮ ਕੇ ਤਾਰੇ ਖੰਡ ਬ੍ਰਹਮੰਡ, ਨਾਮ ਦੀ ਖਬਰ ਪੜਤੀ ਹੈ। ਅਖਰੀ ਗਿਆਨੁ ਗੀਤ ਗੁਣ ਗਾਓ, ਸਰਬ ਸ਼ਕਤੀਆਂ ਨਾਮ ਵਿਖੇ ਸਿੱਧ ਹੁੰਦੀਆਂ ਹੈ। ਨਾਮ ਜਪਣਾ, ਵੰਡ ਖਾਣਾ, ਧਰਮ ਦੀ ਕਿਰਤ ਕਰਨੀ, ਮਾਤਾ ਪਿਤਾ ਦੀ ਸੇਵਾ ਕਰਨੀ, ਇਹ ਇਸ ਦੇ ਜੀਵ ਦੇ ਲੋਕ ਪਰਲੋਕ ਵਿੱਚ ਸਹਾਈ ਹੋਣਗੇ। ਬੋਲੋ ਭਾਈ ਜੀ ਵਾਹਿਗੁਰੂ। ਅੱਗੇ ਸਾਖੀ ਦਸਵੀਂ ਚੱਲੀ। ਦਸਵੇਂ ਪਾਤਸ਼ਾਹ ਦੀਵਾਨ ਲਗਾ ਕਰ ਬੈਠੇ। ਸਿੱਖਾਂ ਸੰਤਾਂ ਹੋਰਨਾਂ ਸ਼ਾਸਤਰਾਂ ਦੀ ਰੀਤ ਸੇ ਹਿੰਦੂ 13ਵੇਂ ਦਿਨ ਸੂਤਕ ਪਾਤਕ ਕੱਢਦੇ ਹੈ। ਤੁਸੀਂ ਉਸੇ ਵੇਲੇ ਕੜਾਹ ਪ੍ਰਸ਼ਾਦ ਕਰਕੇ ਛਕਾਉਂਦੇ ਹੋ ਜੀ। ਸਤਿਗੁਰ ਸ਼ਬਦ ਉਚਾਰਿਆ, ਕੁੱਪ ਭਰਿਓ ਜੈਸੇ ਦਾਦੇਰਾ, ਕਛੂ ਦੇਸ ਵਿਦੇਸ ਨਾ ਬੂਝ। ਬਚਨ ਹੋਇਆ, ਜਦੋਂ ਜੀਵ ਦੇਹ ਤਿਆਗਦੇ ਹੈ ਤਦ ਉਹ ਜਮਦੂਤਾਂ ਦੇ ਵੱਸ ਪੜਦੇ ਹੈ, ਜਿਹੜੇ ਕਿਰਿਆ ਕਰਮ ਕਰਦੇ ਹੈ, ਨਾਲੇ ਵਰੀਣਾ ਤੇ ਚਬੂਰਿਆਂ ਕਰਦੇ ਹਨ, ਗੰਗਾ ਫੁੱਲ ਤਾਰਦੇ ਹਨ, ਗਿਆ ਜੀ ਜਾ ਕੇ ਪਿੰਡ ਪਾਉਂਦੇ ਹੈ। ਪਿੱਤਰਾਂ ਨਮੀਤ ਉਹਨਾਂ ਕਰਮਾਂ ਦੇ ਕਰਮ ਵਾਲਿਆਂ ਕੋ ਧਰਮ ਰਾਜ ਦੇ ਹੁਕਮ ਨਾਲ ਕਲਯੁਗ ਦੇ ਵੱਸ ਕਰ ਛੱਡਿਆ ਹੈ, ਕਿਉਂਕਿ ਕਲਯੁਗ ਨੇ ਨਰਕ ਭਰਨੇ ਹਨ। ਜਿਸ ਰਾਜੇ ਦਾ ਰਾਜ ਹੋਤਾ ਹੈ, ਉਸੇ ਦਾ ਹੁਕਮ ਤੁਰਦਾ ਹੈ। ਕੱਲੂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, 10 ਅਵਤਾਰ ਹੋਣਗੇ ਪੂਰੇ ਕਲਾਧਾਰੀ ਔਰ ਪਿੱਛੇ ਸੰਤ ਅਵਤਾਰ ਹੋਣਗੇ, ਨਾਮ ਜਪਾਵਣਗੇ, ਸਿੱਖਿਆ ਦੇਣਗੇ। ਰਾਜੇ ਜਨਕ ਵਾਲੇ ਨਰਕ ਕਲਯੁਗ ਨੇ ਭਰਨੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਤੋਂ ਬਿਨਾਂ ਕਲਯੁਗ ਨੇ ਕਿਸੇ ਕੋ ਨਹੀਂ ਛੱਡਣਾ। ਅਸੀਂ ਕੜਾਹ ਪ੍ਰਸ਼ਾਦ ਕਰਾ ਕੇ ਅਰਦਾਸ ਕਰਕੇ ਵਰਤਾਉਂਦੇ ਹਾਂ ਪ੍ਰਸਾਦ ਆਰਤੀ ਸੋਹਿਲਾ ਪੜ੍ਹ ਕੇ, ਜਾਂ ਜਦ ਚੀਖਾਂ ਵਿੱਚ ਕੜਾਹ ਪ੍ਰਸਾਦ ਪਾਵੇ, ਉਸੇ ਵਕਤ ਜੀਵ ਦੀ ਗਤੀ ਹੁੰਦੀ ਹੈ ਔਰ ਜਮਦੂਤ ਦੇ ਭੈ ਥੀਂ ਰਹਿਤ ਹੋ ਜਾਂਦਾ ਹੈ। ਔਰ ਜੀਵ 17ਵੇਂ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਵੇ, ਪ੍ਰਸਾਦ ਵਰਸੇ, ਬਸਤਰ ਪੂਜਾ ਭੇਟਾ ਕਰਕੇ ਗ੍ਰੰਥੀ ਸਿੰਘ ਦੀ ਖੁਸ਼ੀ ਲਵੇ, ਜੀਵ ਦੀ ਮੁਕਤੀ ਹੋਵੇਗੀ। ਗੁਰੂ ਗ੍ਰੰਥ ਸਾਹਿਬ ਪੂਰਨ ਅਵਤਾਰ ਸ੍ਰੀ ਗੁਰੂ ਕੀ ਸੰਗਤ ਕੇ ਭਜਨ ਤਪ ਕਰਨੇ ਕੀ ਧਰਮਸਾਲ ਵਿੱਚ ਪ੍ਰਾਣੀਆਂ ਦੇ ਪੁੰਨ ਭੇਜਦੇ ਹਾਂ ਤਾਂ ਕਲਯੁਗ ਸਾਡਿਆਂ ਸਿੱਖਾਂ ਕੋ ਛੱਡ ਦਿੰਦਾ ਹੈ। ਜਮਦੂਤ ਨੇੜੇ ਆਉਂਦੇ ਆਪਣੀ ਇੱਛਾ ਨਾਲ ਸਾਡੇ ਸਿੱਖ ਸੰਤ ਸਿੰਘ ਕਿਤੇ ਰਹਿਣ, ਕਲਯੁਗ ਧਰਮ ਰਾਏ ਚਿੱਤਰਗੁਪਤ ਜਮਦੂਤ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਬਾਣੀ ਸੁਣ ਕੇ ਛੱਡਦੇ ਹਨ। ਸ੍ਰੀ ਗੁਰੂ ਨਾਨਕ ਨਿਰੰਕਾਰੀ ਆਪਣਿਆਂ ਸਿੱਖਾਂ ਕੋ ਸ੍ਰੀ ਅਕਾਲ ਪੁਰਖ ਪਾਸ ਆਪ ਲੈ ਜਾਣਗੇ।
ਜਦ ਪ੍ਰਾਣੀ ਦਾ ਸੰਸਕਾਰ ਕਰਕੇ ਇਸ਼ਨਾਨ ਕਰਕੇ ਪ੍ਰਸਾਦ ਵਰਤਾਇਆ ਜਾਏ, ਫਿਰ ਪਾਤਕ ਸੂਤਕ ਨਿਕਲ ਜਾਂਦਾ ਹੈ। ਗੁਰੂ ਕੇ ਚਰਨਾਂ ਵਿਖੇ ਜਾਏ ਨਿਵਾਸ ਹੁੰਦਾ ਹੈ। ਦੋਹਰਾ। ਸ਼੍ਰੀ ਗੁਰੂ ਦੀਨ ਦਿਆਲ ਜੀ ਗਏ ਮਹਿਲ ਮੇ ਆਪ, ਜਸ ਕਰੂ ਸੀਸ ਨਿਵਾਵਤੇ ਸਿੱਖ ਗਵਾਵੇ ਪਾਪ। ਦੂਸਰੇ ਦਿਨ ਸ਼੍ਰੀ ਗੁਰੂ ਗ੍ਰੰਥ ਜੀ ਜਾ ਪਹੁੰਚੇ ਚਮਕੌਰ। ਯੁੱਧ ਕਰਨ ਕੀ ਬਾਤ ਅਬ ਰਹੀ ਕਥਾ ਸਭ ਔਰ। ਆਗੇ ਸਾਖੀ 11ਵੀਂ ਚੱਲੀ। ਚਮਕੌਰ ਕੇ ਯੁੱਧ ਵਿਖੇ ਸਿੰਘਾਂ ਨੇ ਪੁੱਛਿਆ, ਹਿੰਦੂ ਮਤ ਕੇ ਸ਼ਾਸਤਰੋਂ ਮੇ ਹਰਸਰ ਗੰਗਾ ਕਾ ਨਾਮ ਹੀ ਲਿਖਿਆ ਹੈ। ਉੱਥੇ ਗੰਗਾ ਜੀ ਨਾਮ ਮਸ਼ਹੂਰ ਹੈ। ਹਰਸਰ ਗੁਰਦੁਆਰੇ ਦਾ ਨਾਮ ਪ੍ਰਸਿੱਧ ਸੀ। ਸਾਡੇ ਤਾਂ ਸਤਿਗੁਰ ਗੰਗਾ ਦੇ ਤਾਰਨ ਲਈ ਜਗਤ ਵਿਖੇ ਆਏ ਸੀ। ਸ਼ਬਦ ਰਾਮਦਾਸ ਗੁਰੂ ਜਗ ਤਾਰਨ ਕਉ, ਹੇ ਸੱਚੇ ਪਾਤਸ਼ਾਹ ਜੀ, ਜਿਉ ਕੋ ਜਮਦੂਤ ਕਿਉਂ ਰੱਖਦੇ ਹਨ? ਬਚਨ ਹੋਇਆ, ਹੇ ਸਿੱਖੋ, ਬੜਾ ਦੁੱਖ ਦਿੰਦੇ ਹਨ। ਸੱਪਾਂ, ਬਿੱਛੂਆਂ ਤੇ ਰਾਖਸ਼ਾਂ ਦੇ ਵੱਸ ਕਰ ਭਿਆਨਕ ਦੁੱਖ ਦਿੰਦੇ ਹਨ। ਭਾਈ ਬੰਧ ਕੁਟੰਬ ਸਹੇਰਾ, ਓਏ ਪੇ ਲਾਗੇ ਕਾਢੂ ਸਬੇਰਾ। ਘਰ ਕੇ ਨਾਰੀ ਉਰੇ ਤਨ ਲਾਗੇ, ਉਹ ਤਉ ਭੂਤ ਭੂਤ ਕਰੇ ਭਾਗੇ। ਕਹਿ ਰਵਿਦਾਸ ਸਭੈ ਜਗ ਲੁਟਿਆ, ਹਮ ਤਉ ਏਕ ਰਾਮ ਕਹਿ ਛੁਟਿਆ। ਹੇ ਸਿੱਖੋ, ਤੁਸੀਂ ਸ੍ਰੀ ਵਾਹਿਗੁਰੂ ਜੀ ਕਾ ਸਿਮਰਨ ਕਰੋ। ਅਕਾਲ ਪੁਰਖ ਜੀ ਦੀ ਖੇਲ ਵੱਲ ਵੇਖੋ, ਕੀ ਭਾਣਾ ਵਰਤਦਾ ਹੈ। ਬਚਨ ਹੋਇਆ, ਸਾਹਿਬਜ਼ਾਦੇ ਹੋਰ ਸਿੰਘ ਘਾਇਲ ਹੋਏ ਸ਼ਹੀਦੀ ਪਾਈ। ਗੁਰੂ ਜੀ ਸਿੰਘਾਂ ਕੋ ਦੇਖ ਕਰ ਵੈਰਾਗ ਕੀਤਾ ਔਰ ਬਚਨ ਕੀਆ, ਇਹਨਾਂ ਸਿੰਘਾਂ ਦਾ ਸਾਹਿਬਜ਼ਾਦਿਆਂ ਨਾਲ ਹੀ ਸੰਸਕਾਰ ਕਰੋ। ਕੜਾਹ ਪ੍ਰਸ਼ਾਦ ਤਿਆਰ ਕਰ ਜਪਜੀ ਕੇ 38 ਸ਼ਲੋਕ ਦਾ ਪਾਠ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤ ਧਰਤਿ ਮਹਤ, ਦਿਵਸ ਰਾਤਿ ਦੁਇ ਦਾਇ ਦਾਇਆ ਖੇਲ ਸਗਲ ਜਗਤ। ਕਰਮੀ ਆਪੋ ਆਪਣੀ ਕੇ ਨੇੜੇ, ਜਿਨੇ ਨਾਮ ਧਿਆਇਆ। ਮਸਕਤ ਘਾਲੇ ਨਾਨਕ ਮੁਖ ਉਜਲੇ, ਕੇਤੇ ਛੂਟੇ ਨਾਲੇ। ਸ੍ਰੀ ਗੁਰੂ ਮਹਾਰਾਜ ਦੀਨਾਨਾਥ ਜੀ ਅਰਦਾਸ ਕਰ ਵਰ ਦਿੱਤਾ, ਜੋ ਕੋਈ ਸੰਸਕਾਰ ਦੇ ਵੇਲੇ ਮੇਰਾ ਸਿੱਖ ਸ਼ਲੋਕ ਦੇ ਪੰਜ ਪਾਠ ਕਰੇਗਾ ਤਾਂ ਪ੍ਰਾਣੀ ਦੇ ਪਾਪ ਬਖਸ਼ੇ ਜਾਣਗੇ, ਕਿਰਿਆ ਕਰਮ ਥੀ ਬਿਨਾਂ ਸਦਗਤੀ ਕੋ ਪ੍ਰਾਪਤ ਹੋਵੇਗਾ। ਐਸਾ ਬਚਨ ਕਹਿ ਕਰ ਸੰਸਕਾਰ ਕੀਤਾ, ਕਿਰਪਾਲ ਕਿਰਿਆ ਕੀਤੀ। ਗੁਰੂ ਜੀ ਬਚਨ ਕੀਤਾ, ਅਜੀਤ ਸਿੰਘ ਜੁਝਾਰ ਸਿੰਘ ਦਾ ਨਾਮ ਲੈ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਬੁਲਾਓ, ਤਨਖਾਹ ਨਹੀਂ ਤੋੜਨਾ। ਇਹ ਸ਼ਬਦ ਪੜ੍ਹਨਾ, ਆਇਆ ਗਿਆ ਮੁਇਆ ਨਾਉ, ਪਿਛੇ ਪਤਲੇ ਸਦੇ ਘਾਵ।
ਸਭ ਲੋਕ ਆਖਦੇ ਹਨ, ਪੁੰਨੀ ਸਵਰਗ ਜਾਏਗਾ, ਪਾਪੀ ਨਰਕ ਜਾਏਗਾ। ਤਾਂ ਤੇ ਅਗਿਆਨੀਆਂ ਦੇ ਮੱਤ ਵਿਖੇ ਵੀ ਦੇਹ ਕਾ ਵੋ ਨਾਮ ਤੇ ਰੂਪ ਦਾ ਵਿਛੋੜਾ ਭਾਸਦਾ ਹੈ। ਚੇਤਨ ਕਲਾ ਨਹੀਂ ਮਰਦੀ, ਗਮ ਨਾ ਕਰੋ। ਜਿਉਂ ਆਪਣਿਆਂ ਪੁੰਨਾਂ ਤੋਂ ਨਿਰਾਸ਼ ਹੋ ਜਾਂਦੇ ਹਨ, ਪਿਛਲੇ ਕੀਤੇ ਨਹੀਂ ਮਿਲਦੇ। ਆਗਿਆ ਦਿੱਤੀ, ਕੀਰਤਨ ਸੋਹਿਲੇ ਦਾ ਪਾਠ ਕਰੋ, ਅਰਦਾਸ ਕਰੋ, ਕੜਾਹ ਪ੍ਰਸਾਦ ਚਿਖਾ ਮੇ ਪਾਓ, ਫੇਰ ਨਹਾ ਕੇ ਵਰਤਾਓ। ਥੋੜੀ ਦੇਰ ਪਿੱਛੋਂ ਐਸੀ ਮੀਂਹ ਹਨੇਰੀ ਆਈ, ਲਾਲ ਕਾਲਾ ਪੀਲਾ ਆਸਮਾਨ ਕਾ ਰੰਗ ਹੋ ਗਿਆ। ਤੁਰਕ ਆਪਸ ਮੇਂ ਲੜ ਮਰੇ। ਸਿੰਘਾਂ ਅਕਾਲ ਅਕਾਲ ਕਰਤੇ ਪਕੜ ਕੇ ਸ੍ਰੀ ਸਾਹਿਬ ਜੰਗਲ ਮੇਂ ਦੰਗਲ ਕਰਕੇ ਜੀਤ ਕੀ ਫਤਿਹ ਆਨ ਗਜਾਈ। ਸ਼ਬਦ ਪੜ੍ਹ ਕੇ ਮੁੜਨੇ ਦੇ ਸਮੇਂ ਯੋਗੀ ਬਪੁੜਾ ਖੇਲਿਓ ਆਸਨੇ ਰਹੇ ਬਿਪੁਪਤੇ, ਸੱਜਣ ਵਿਦਿਆ ਕਰ ਚਲੇ ਕਿਆ ਦੇਖਾ ਕਰ ਜਾਏ। 17 ਰੋਜ਼ ਐਸਾ ਦਿਨ ਲੱਗਾ, ਸਭ ਜ਼ਿਮੀਂ ਅਸਮਾਨ ਸੁਰਖ ਲਾਲ ਹੋਏ ਗਿਆ। ਦਿੱਲੀ ਸ਼ਹਿਰ ਮੇਂ ਸਭ ਰਾਜ ਕੇ ਦੀਵੇ ਗੁੱਲ ਹੋ ਗਏ, ਚੰਦ ਸੂਰਜ ਦਿਸਿਆ ਨਹੀਂ। ਸਿੰਘ ਪਿਆਰੇ ਆਰਾਮ ਮੇਂ ਗੁਰੂ ਜੀ ਕੀ ਸੇਵਾ ਕਰੇ। ਯੁੱਧ ਦਾ ਥਕੇਵਾਂ ਉਤਰ ਗਿਆ। ਸਿੱਖਾਂ ਅਰਜ਼ ਕਰੀ, ਸੱਚੇ ਪਾਤਸ਼ਾਹ, ਕੀ ਭਾਣਾ ਵਰਤਾਇਆ ਹੈ? ਹੁਕਮ ਹੁਆ, ਅਜੀਤ ਸਿੰਘ ਵਿਸ਼ਨੂੰ ਅਵਤਾਰ ਸੀ, ਜੁਝਾਰ ਸਿੰਘ ਜੀ ਬ੍ਰਹਮੇ ਦੇ ਅਵਤਾਰ ਸੀ। ਹੁਣ ਉਹ ਆਪਣੀਆਂ ਪੁਰੀਆਂ ਨੂੰ ਗਏ ਹੈ, ਦੇਵੀ ਦੇਵਤਿਆਂ ਰੁਸ਼ਨਾਈ ਕਰੇ ਹੈ, ਫਿਰ ਕੱਚੇ ਹਿੰਦੂ ਮੁਸਲਮਾਨ ਸਿੰਘਾਂ ਨਾਲ ਹਾਸੀ ਕਰਨ। ਔਰ Guru Gobind Singh Ji ਤੀਜਾ ਪੰਥ ਬਣਾਏ ਕੇ ਸੁਖ ਪਾਇਆ। ਭਰੋਸੇ ਵਾਲੇ ਸਿੰਘ ਉਹਨਾਂ ਦੇ ਮੂੰਹ ਉੱਪਰ ਪੋਲਾ ਮਾਰਨ ਔਰ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਜਗਤ ਬਉਰਾ ਹੁਆ ਬਕਦਾ ਹੈ। ਤਾਂ ਗੁਰੂ ਜੀ ਬਚਨ ਕੀਤਾ, ਹਿੰਦੂ ਤੁਰਕ ਦੀ ਸ਼ਰਾਂ ਸਭ ਤੋੜੀ, ਨੰਦਨ ਪੁੱਤ ਜਣੇਗੀ ਗੋਰੀ। ਆਗਿਆ ਕੀਤੀ, ਹੇ ਸਿੱਖੋ, ਤੁਸੀਂ ਵਾਹਿਗੁਰੂ ਕਾ ਜਪ ਕਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਓ। ਭੋਗ ਪਾਇਆ, ਕੜਾਹ ਪ੍ਰਸ਼ਾਦ ਅਰਦਾਸ ਕਰਕੇ ਆਗਿਆ ਦੇਈ ਵਰਤਾਓ। ਔਰ ਬੇਹੰਗਮ ਸਿੱਖਾਂ ਕੋ, ਪਾਠੀਆਂ ਕੋ ਪੋਸ਼ਾਕਾਂ ਰੇਸ਼ਮੀ ਦੀਆਂ ਔਰ ਘੋੜੇ ਦੀਏ, ਗਹਿਣੇ ਦੀਏ। ਸ਼ਬਦ ਸਤਿਗੁਰ ਮਿਲੇ ਤਾਂ ਦਿਵ ਦ੍ਰਿਸ਼ਟੀ ਪਏ, ਨਹਿ ਕਿਛੂ ਜਨਮੈ ਨਹਿ ਕਿਛੂ ਮਰੇ। ਆਪਨ ਚਲਿਤ ਆਪ ਹੀ ਕਰੇ, ਆਵਨ ਜਾਨ ਇਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਆਗਿਆ ਦਿੱਤੀ, ਹੇ ਸਿੱਖੋ, ਸਾਹਿਬਜ਼ਾਦਿਆਂ ਕੇ ਫੁੱਲ ਤੁਸੀਂ ਹਰੀਸਰ ਲੈ ਜਾਓ। ਤਾਂ ਸਿੱਖਾਂ ਨੇ ਫੁੱਲਾਂ ਨੂੰ ਦੁੱਧ ਸਾਥ ਇਸ਼ਨਾਨ ਕਰਵਾ ਕਰ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਪ੍ਰੀਤੀ ਸੰਯੁਕਤ ਚਾਂਦੀ ਦੀ ਗਾਗਰ ਵਿਖੇ ਅਸਥਾਨ ਕਰਕੇ ਗੁਰਬਖਸ਼ ਸਿੰਘ, ਬਖਤ ਸਿੰਘ, ਧਰਮ ਸਿੰਘ, ਦੇਵਾ ਸਿੰਘ, ਬੁੱਧ ਸਿੰਘ, ਬਚਿੱਤਰ ਸਿੰਘ ਸ਼੍ਰੀ ਵਾਹਿਗੁਰੂ ਕਾ ਜਾਪ ਕਰਕੇ ਨਿਸ਼ਾਨ ਸਾਹਿਬ ਅੱਗੇ ਚਲਾਉਂਦੇ।
ਰਾਗੀ ਰਬਾਬੀ ਕੀਰਤਨ ਕਰਦੇ ਸ੍ਰੀ ਗੁਰੂ ਜੀ ਦੇ ਹੁਕਮ ਮੰਨ ਕੇ ਹੌਲੀ ਹੌਲੀ ਚੱਲ ਸ੍ਰੀ ਅੰਮ੍ਰਿਤਸਰ ਆ ਕੇ ਫੁੱਲਾਂ ਕੋ ਇਸ਼ਨਾਨ ਕਰਵਾ ਕਰ ਔਰ ਆਪ ਇਸ਼ਨਾਨ ਕਰਕੇ ਤਖਤ ਸ੍ਰੀ ਅਕਾਲ ਬੁੰਗੇ ਜੀ ਦੇ ਹਜ਼ੂਰ ਜਾਏ ਕਰਕੇ ਔਰ ਖੜੇ ਹੋਕਰ 500 ਰੁਪਇਆ ਭੇਟਾਂ ਦੇ ਹਾਜ਼ਰ ਕਰ ਅਰਦਾਸਾਂ ਸੁਦਾਇਆ ਔਰ ਪੰਜ ਪੁਸ਼ਾਕਾਂ, ਇੱਕ ਸ੍ਰੀ ਸਾਹਿਬ, ਕਮਰਕੱਸਾ ਸਾਹਿਬਜ਼ਾਦਾ ਕਾ ਦੇਕਰ ਬੜੀ ਪ੍ਰੀਤ ਸੇ ਦਰਬਾਰ ਸਾਹਿਬ ਜੀ ਦਾ ਦਰਸ਼ਨ ਕੀਆ। 700 ਰੁਪਈਆ ਅਰਦਾਸ ਹਜ਼ੂਰ ਹਰਮੰਦਰ ਸਾਹਿਬ ਵਿਖੇ ਚੜ੍ਹਾਇਆ। ਵੈਰਾਗਮਈ ਸ਼ਬਦ ਪੜ੍ਹਤੇ ਪਰਕਰਮਾ ਕਰੀ। ਪਹਿਲੇ ਝੰਡੇ ਸਾਹਿਬ, ਪੁਨਾ ਫੇਰ ਸਾਹਿਬ, ਪਸ਼ਚਾਤ ਦੁੱਖ ਭੰਜਨੀ ਸਾਹਿਬ ਅਤੇ ਸ੍ਰੀ ਬਾਬਾ ਅਟਲ ਰਾਏ ਸਾਹਿਬ ਜੀ ਦੇ ਹਜ਼ੂਰ ਦਰਸ਼ਨ ਕਰਦੇ ਔਰ ਅਰਦਾਸਾਂ ਕਰਾਉਂਦੇ ਹੋਏ ਲੋਹਗੜ੍ਹ ਸਾਹਿਬ ਜੀ ਅੱਠ ਪਹਿਰ ਨਿਵਾਸ ਕੀਆ। ਸ਼ਹਿਰ ਦੇ ਲੋਗ ਔਰ ਪਿੰਡ ਕੇ ਲੋਗ ਮਾਈ ਭਾਈ ਸੁਣ ਸੁਣ ਕੇ ਚਲੇ ਆਵੇ। ਬੈਰਾਗ ਕਰਕੇ ਸ਼ਬਦ ਪੜ੍ਹਤੇ, ਦਰਸ਼ਨ ਕਰ, ਪੂਜਾ ਚੜ੍ਹਾ, ਅਫਸੋਸ ਕਰਕੇ ਘਰਾਂ ਨੂੰ ਉਲਟ ਪਏ। ਪੁਨਰ ਫੁੱਲਾਂ ਦੀ ਪਾਲਕੀ ਉਠਾ ਦੂਸਰੇ ਦਿਨ ਚੱਲ ਕੇ ਸੰਧਿਆ ਸਮੇਂ ਸ੍ਰੀ ਹਰਿਸਰ ਜੀ ਆਣ ਪਹੁੰਚੇ। ਰਾਤ ਕੋ ਬਿਸਰਾਮ ਕੀਆ। ਪ੍ਰਾਤঃ ਕਾਲ ਇਸ਼ਨਾਨ ਕਰ ਬੈਠੇ। ਦੀਵਾਨ ਲਗਾਇਆ। ਰਾਗੀ ਸਿੰਘਾਂ ਨੇ ਆਸਾ ਦੀ ਵਾਰ ਦਾ ਪ੍ਰਾਰੰਭ ਕੀਆ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ। ਸ੍ਰੀ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਤੇ ਰਹੇ। ਸੰਧਿਆ ਸਮੇਂ ਅਰਦਾਸ ਕਰ ਸ੍ਰੀ ਗੁਰੂ ਮਹਾਰਾਜ ਸਾਹਿਬ ਜੀ ਕਾ ਆਸਰਾ ਕਰ ਸਾਹਿਬਜ਼ਾਦਿਆਂ ਦੇ ਫੁੱਲਾਂ ਕੋ ਗਾਗਰ ਸੇ ਨਿਕਾਲ ਦੂਧ ਸੇ ਇਸ਼ਨਾਨ ਕਰਵਾ ਸ੍ਰੀ ਗੁਰੂ ਰਾਮਦਾਸ ਜੀ ਕੀਆਂ ਲਾਵਾਂ ਪੜ੍ਹ ਸ੍ਰੀ ਵਾਹਿਗੁਰੂ ਵਾਹਿਗੁਰੂ ਕਾ ਜਾਪ ਕਰਤੇ ਔਰ ਇਹ ਸ਼ਬਦ ਪੜ੍ਹਤੇ। ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ ਪਰਵਾਹ ਕਰਦੀ ਏ। ਸਤਿ ਸ੍ਰੀ ਅਕਾਲ ਗੱਜ ਕੇ ਬੁਲਾਈ। ਵੈਰਾਗਵਾਨ ਸਮੂਹ ਸਿੰਘ ਫਿਰ ਇਸ਼ਨਾਨ ਕਰ ਡੇਰੇ ਆਏ। ਸਾਰੀ ਰਾਤ ਸਾਹਿਬਜ਼ਾਦਿਓਂ ਕੇ ਗੁਣ ਵਰਣਨ ਕਰ ਪ੍ਰੇਮ ਮੇਂ ਮਗਨ ਹੁਏ। ਪ੍ਰਭਾਤ ਸਮੇਂ ਦੀਵਾਨ ਲਗਾ। ਆਸਾ ਦੀ ਵਾਰ ਸੁਣ ਉਪਰੰਤ ਕੜਾਹ ਪ੍ਰਸ਼ਾਦ ਤੇ ਲੰਗਰ ਵਰਤਾਏ। 3 ਦਿਨ ਰਹਿ ਕਰ ਹੌਲੀ ਹੌਲੀ ਚੱਲ ਸ੍ਰੀ ਗੁਰੂ ਜੀ ਕੇ ਚਰਨ ਪਰਸ ਬੈਠੇ। ਬਚਨ ਹੋਇਆ, ਹੇ ਸਿੰਘੋ, ਹਰਿਸਰ ਪਰਮ ਧਾਮ ਹੈ, ਤੁਸੀਂ ਵੀ ਸਭ ਪ੍ਰਾਣੀਆਂ ਦੇ ਫੁੱਲ ਉੱਥੇ ਲੈ ਜਾਇਆ ਕਰੋ, ਉਹਨਾਂ ਤੋਂ ਮੇਰਾ ਵਿਛੋੜਾ ਵੀ ਨਹੀਂ ਹੋਵੇਗਾ। ਉਹ ਅਕਾਲ ਪੁਰਖ ਕੇ ਹਜ਼ੂਰ ਰਹਿਣਗੇ। ਸਿੱਖਾਂ ਗੁਰੂ ਕੇ ਹਜ਼ੂਰ ਪੰਜ ਖੱਚਰਾਂ ਪਾਲ ਕੇ ਅਰਦਾਸ ਕਰਾਈਆਂ। ਦਸਵੰਧ ਵਿੱਚ ਤਾਂ ਸਿੱਖ ਪੁੱਛਿਆ, ਖੱਚਰ ਪੈਦਾ ਕਰਨੇ ਸੇ ਦੋਸ਼ ਨਹੀਂ। ਸ਼ਬਦ ਪੜ੍ਹਿਆ, ਇਸ ਦੇ ਸਾਥ ਸੰਸਾਰ ਕੇ ਬਹੁਤ ਕਾਮ ਚਲਤੇ ਹੈਂ। ਸਿੱਖੋ, ਤੁਸੀਂ ਦਸਵੰਧ ਸੰਤਾਂ ਸਿੱਖਾਂ ਕੋ ਪ੍ਰਸ਼ਾਦ, ਜੋੜੇ ਵਸਤਰ ਆਦਿ ਵਿਖੇ ਲਗਾਓ। ਸ਼ਬਦ ਨਾਨਕ ਤੇ ਨਰ ਅਸਲੇ ਖਰ ਜੇ ਬਿਨੁ ਗੁਣ ਗਰਬੁ ਕਰੰਤ। ਦੋਹਰਾ। ਸ੍ਰੀ ਗੁਰੂ ਜੀ ਪ੍ਰੇਮ ਕਰ ਉਚਰੇ ਬਾਕ ਅਨੂਪ, ਯਾਦ ਰਖੈ ਇਕ ਕੋ ਜੋ ਕੋਈ ਹੋਏ ਹਮਾਰੋ ਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।